ਉਹ ਗੀਤ ਆਇਆ ਸੀ ਆਪਣਾ ਯਾਰ, ਅਹ ਛਣਕਾਰ ਪ੍ਰੋਗਰਾਮ ਚੱਲਦਾ ਸੀ ਨਾ ਜਲੰਧਰ ਦੂਰਦਰਸ਼ਨ ਤੇ ਵੀਰੇ, ਠੀਕ ਆ?
ਅੱਛਾ, ਅੱਛਾ।
ਉਹਦੇ 'ਚ ਗਾਣਾ ਕੀਤਾ ਸੀ ਮੈਂ ਦੋ ਹਜ਼ਾਰ ਚੌਦਾਂ 'ਚ, ਤੇ ਵੀਡੀਓ ਉਹਦੀ ਨਹੀਂ ਬਣੀ ਸੀ, ਮਾੜੀ ਮੋਟੀ ਬਣੀ ਸੀ। ਤੇ ਉਹ ਗੀਤ ਸੀਗਾ, ਤੂੰ ਚੰਡੀਗੜ੍ਹ ਪੜ੍ਹਦੀ ਮੈਂ fazilka ਦਾ।
ਚੱਲ ਇੱਕ ਵਾਰ ਸੁਣਾ ਦੇ।
ਠੀਕ ਹੈ, ਤੇ ਚੱਲ ਉਹਦੇ ਕੋਈ ਬੋਲ ਤੁਹਾਨੂੰ ਸੁਣਾ ਦਿੰਦਾ ਮੈਂ, ਠੀਕ ਹੈ। ਤੂੰ ਚੰਡੀਗੜ੍ਹ ਪੜ੍ਹਦੀ ਨੀ ਮੈਂ fazilka ਦਾ, ਤੇਰੇ ਮੇਰੇ ਹਾਲਾਤਾਂ ਦੇ ਨੀ ਵਿੱਚ ਫਰਕ ਹੈ ਜ਼ਿਆਦਾ। ਤੂੰ ਚੰਡੀਗੜ੍ਹ ਪੜ੍ਹਦੀ ਤੇ ਮੈਂ fazilka ਦਾ। ਤੇਰੇ ਜੀਨ ਗੈਸ ਦੀ ਨੀ ਮੇਰੇ ਕਾਲੀ ਖੇਸੀ, ਸਾਡੇ ਪੈਰੀ ਚੱਪਲਾਂ ਨੇ ਤੇਰੇ ਹੀਲ ਵਿਦੇਸੀ। ਤੇਰੇ ਜੀਨ ਗੈਸ ਦੀ ਨੀ ਮੇਰੇ ਗਾਲੀ ਖੇਸੀ, ਸਾਡੇ ਪੈਰੀ ਚੱਪਲਾਂ ਨੇ ਤੇਰੇ ਹੀਲ ਵਿਦੇਸੀ। ਤੇਰੀ ਸੂਰਤ ਸੋਹਣੀ ਨੀ ਸਾਡਾ ਰੋਬ ਵੀ ਕਾਹਦਾ। ਤੂੰ ਚੰਡੀਗੜ੍ਹ ਪੜ੍ਹਦੀ ਤੇ ਮੈਂ fazilka ਦਾ। ਤੂੰ ਚੰਡੀਗੜ੍ਹ ਪੜ੍ਹਦੀ ਤੇ ਮੈਂ fazilka ਦਾ। ਮੈਂ ਬਾਰਾਂ ਕੀਤੀਆਂ ਨੇ ਤੇ ਤੂੰ ਬੀਟੈਕ ਕਰਦੀ, ਮੇਰੇ ਕੋਲੇ ਸਾਈਕਲ ਨਹੀਂ ਤੇ ਤੂੰ ਬੁਲਟ ਤੇ ਮਰਦੀ। ਮੈਂ ਬਾਰਾਂ ਕੀਤੀਆਂ ਨੇ ਤੇ ਤੂੰ ਬੀਟੈਕ ਕਰਦੀ, ਮੇਰੇ ਕੋਲੇ ਸਾਈਕਲ ਨਹੀਂ ਤੇ ਤੂੰ ਬੁਲਟ ਤੇ ਮਰਦੀ। ਸਾਡੇ ਪੈਂਦੇ ਸੋਕਾ ਨੀ ਤੁਹਾਡੇ ਵਰਖਾ ਜ਼ਿਆਦਾ। ਤੂੰ ਚੰਡੀਗੜ੍ਹ ਪੜ੍ਹਦੀ ਤੇ ਮੈਂ fazilka ਦਾ। ਤੂੰ ਚੰਡੀਗੜ੍ਹ ਪੜ੍ਹਦੀ ਤੇ ਮੈਂ fazilka ਦਾ। ਤੂੰ ਗੀਤ ਬੜੇ ਸੁਣਦੀ ਤੇ ਗੁੱਖੀ ਬਣਿਆ ਲਿਖਾਰੀ, ਉਹਨੇ ਗੀਤ ਬਣਾਤਾ ਨੀ ਲੱਖੇ ਦੀ ਆਵਾਜ਼ ਪਿਆਰੀ। ਤੂੰ ਗੀਤ ਬੜੇ ਸੁਣਦੀ ਤੇ ਗੁੱਖੀ ਬਣਿਆ ਲਿਖਾਰੀ, ਉਹਨੇ ਗੀਤ ਬਣਾਤਾ ਨੀ ਲੱਖੇ ਦੀ ਆਵਾਜ਼ ਪਿਆਰੀ। ਨੈੱਟ ਖੋਲ੍ਹ ਕੇ ਸੁਣ ਲਾ ਨੀ ਕੋਈ ਗੀਤ ਵੀ ਸਾਡਾ। ਤੂੰ ਚੰਡੀਗੜ੍ਹ ਪੜ੍ਹਦੀ ਤੇ ਮੈਂ fazilka ਦਾ।
ਵਾਹ ਮੁੰਡਿਆ।
ਤੂੰ ਚੰਡੀਗੜ੍ਹ ਪੜ੍ਹਦੀ ਤੇ ਮੈਂ fazilka ਦਾ ਸੋਹਣੀਏ।